ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਪਹਿਲਾਂ ਦੀ ਤਰ੍ਹਾਂ ਅੱਜ ਫੇਰ ਤੁਹਾਨੂੰ ਇੱਕ ਨਵੀਂ ਜਗ੍ਹਾ ਵੱਲ ਲੈ ਚੱਲਦੇ ਹਾਂ। ਵੀਡੀਓ ਬਹੁਤ ਹੀ ਰੋਮਾਂਚਕ ਦੇ ਹੋਣ ਵਾਲੀ ਹੈ, ਵੀਡੀਓ ਸਕਿੱਪ ਨਾ ਕਰਿਓ, ਸੋ ਵੀਡੀਓ ਪੂਰੀ ਵੇਖਿਓ। ਇਸ ਤੋਂ ਪਹਿਲਾਂ ਕਿ ਤੁਸੀਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਹੋਰਨਾਂ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਲਓ ਵੀ ਆਜੋ, ਮਿਲਦੇ ਹਾਂ ਰੰਗਲੇ ਪੰਜਾਬ ਦੇ ਨਾਲ। ਰੰਗਲੇ ਪੰਜਾਬ ਦੀਆਂ ਉਹ ਬਹਾਰਾਂ ਤੁਹਾਨੂੰ ਵਿਖਾਉਣੇ ਆ ਕਿ ਮੇਰਾ ਦੇਸ ਹੋਵੇ ਪੰਜਾਬ, ਜਿਵੇਂ ਕੁਲਵਿੰਦਰ ਬਿੱਲਾ ਕਹਿੰਦਾ ਹੈ ਨਾ, ਜਾਂ ਕਹਿ ਦਈਏ ਆਪਾਂ ਜਿਸ ਰੁੱਤੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ। ਸੋ ਆਓ ਮੈਂ ਤੁਹਾਨੂੰ ਰੰਗਲੇ ਪੰਜਾਬ ਦੀ ਕਰਾ ਦਈਏ ਸੈਰ। ਸੋ ਆਓ ਅੱਜ ਇੱਕ ਨਵੇਕਲੀ ਜਿਹੀ ਜਗ੍ਹਾ ਵੱਲ ਤੁਹਾਨੂੰ ਫੇਰ ਲੈ ਚੱਲਦੇ ਹਾਂ, ਜਿੱਥੋਂ ਦਾ ਮਾਹੌਲ ਬਾਖੂਬੀ ਦੇਖਿਆ ਜਾਵੇਗਾ ਤਾਂ ਬਿਲਕੁਲ ਪੁਰਾਣੇ ਪਿੰਡਾਂ ਦੀ, ਪੁਰਾਣੇ ਪੰਜਾਬ ਦੀ ਤੁਹਾਨੂੰ ਝਲਕ ਪਵੇਗੀ। ਵੀਡੀਓ ਪੂਰੀ ਦੇਖਿਓ ਤੁਸੀਂ, ਬਹੁਤ ਹੀ ਜਿਹੜਾ ਮਾਹੌਲ ਹੈ ਰੋਮਾਂਚਕ ਹੋਣ ਵਾਲਾ ਹੈਗਾ। ਸੋ ਬਿਲਕੁਲ ਪੁਰਾਣੇ ਪੰਜਾਬ ਦੀ ਉਹ ਯਾਦਗਾਰ, ਕਿਤੋਂ ਕੋਈ ਵੀਡੀਓ ਆਪਾਂ ਕੱਟ ਕੇ ਨਹੀਂ ਬਣਾ ਰਹੇ, ਜੋ ਵੀ ਜਿਵੇਂ ਵੀ ਕੈਮਰਾ ਚੱਲ ਰਿਹਾ ਹੈਗਾ ਸਾਰੀ ਵੀਡੀਓ ਉਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਐਡ ਕਰ ਰਹੇ ਹਾਂਗੇ। ਜਿਵੇਂ 20-30 ਸਾਲ
ਇਹ ਵੀ ਬੰਦ ਕਰ ਦੇ, ਬਣਾ ਦੇ, ਬਣਾ ਦੇ।
ਇੱਦਾਂ ਦਾ ਬਾਹਰ।
ਐਂ ਕਿ ਸਾਡੇ ਆਉਣ ਤੋਂ ਪਹਿਲਾਂ ਆਨੰਦ ਕਾਰਜ ਹੋ ਚੁੱਕੇ ਸੀਗੇ ਤੇ ਬਰਾਤ ਹਜੇ ਵਾਪਸ ਦੁਬਾਰਾ ਆਵੇਗੀ, ਸੋ ਵੇਟ ਕਰਦੇ ਪਏ ਆਂਗੇ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ। ਇੱਕ ਵਾਰ ਪਰਿਵਾਰਕ ਮੈਂਬਰਾਂ ਨੂੰ ਗੱਡੀ ਦੇ ਵਿੱਚੋਂ ਉਤਾਰ ਦਿੱਤਾ ਗਿਆ ਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਉੱਥੇ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਮਿਲਦੇ ਹਾਂ। ਸੋ ਕਈ ਪੁਰਾਣੇ ਰਿਸ਼ਤੇਦਾਰ, ਸੌਰੀ, ਲੰਬੀਆਂ ਰਿਸ਼ਤੇਦਾਰੀਆਂ ਦੇ ਜੋ ਰਿਸ਼ਤੇਦਾਰ ਨੇ, ਸਾਰਿਆਂ ਨੂੰ ਆਪਾਂ ਹੁਣ ਮਿਲਾਂਗੇ। ਕਿਉਂ ਪੈਂਦੀ ਹੈ ਝਲਕ ਪੁਰਾਣੇ ਪੰਜਾਬ ਦੀ, ਠੀਕ ਹੈ ਨਾ? ਇਹ ਜਿਹੜੇ ਟੇਢੀਆਂ ਪੱਗਾਂ ਮੁੱਛਾਂ ਖੜ੍ਹੀਆਂ, ਇਹ ਬੰਦੇ ਨਹੀਂ ਮਿਲਣੇ ਭਾਈ, ਇਹ ਸਮਾਂ ਹੀ ਹੈ ਜੋ ਇੱਕ ਦੌਰ ਸੀ ਪੰਜਾਬ ਦੇ ਵਿੱਚ, ਸਮੇਂ ਨਾਲ ਹੌਲੀ ਹੌਲੀ ਇਹ ਚੀਜ਼ਾਂ।
ਇਹ ਬੰਦੇ ਨਹਾਤੇ ਧੋਤੇ ਨਹੀਂ ਆਈ ਆ ਗਏ।
ਸਾਡੀਆਂ ਮਾਸੀਆਂ ਚਾਚੀਆਂ ਬੱਚੇ ਫਿਰਦੇ ਨੇ ਤੇ ਅਜੇ ਇਹਨਾਂ ਨੇ ਨਹਾਈਆਂ ਧੋਈਆਂ ਨਹੀਂ ਕੀਤੀਆਂ।
ਬਰਾਤ ਤਾਂ ਆ ਕੇ ਵੀ ਮੁੜ ਗਈ ਆਨੰਦ ਕਰਾ ਕੇ, ਨਹਾਤੀ ਧੋਤੀ ਹੋਈ ਨਹੀਂ ਤੁਹਾਡੀ।
ਸੋ ਵੇਟ ਕਰੀ ਜਾਂਦੇ ਆ, ਹਾਸਾ ਮਜ਼ਾਕ ਪਰਿਵਾਰਕ ਮੈਂਬਰਾਂ ਦੇ ਵਿੱਚ ਕਰਦੇ ਪਏ ਨੇ। ਤੇ ਆਉਂਦਿਆਂ ਨੂੰ ਹੀ ਲਓ ਜੀ, ਬਾਈ ਜੀ ਨੇ ਗਲਾਸ ਫੜਾ ਤੇ ਸਟੀਲ ਦੇ ਚਾਹ ਦੇ ਭਰ ਕੇ। ਸੋ ਲਓ ਜੀ, ਇੱਕ
ਨਾਨਕੇ ਖਵਾਵਾ, ਤਾਜੇ ਖਵਾਵਾ।
ਆਪਾਂ ਵੀ ਸਾਰੇ ਰਿਸ਼ਤੇਦਾਰਾਂ ਨਾਲ ਮਿਲ ਮਿਲਾਪ ਕਰਦੇ ਹਾਂ ਇੱਥੇ।
ਕੁਲਦੀਪ ਨੂੰ ਡੱਕੂ ਦੇ ਜਾਂਦੇ ਨੇ।
ਲਓ ਜੀ, ਸਾਰੇ ਪੁਰਾਣੇ ਰਿਸ਼ਤੇਦਾਰਾਂ ਨੂੰ ਮਿਲ ਰਹੇ ਹਾਂ ਵਿਆਹ ਦੇ ਵਿੱਚ। ਕੋਈ ਵੱਡੇ ਸਾਡੇ ਬਜ਼ੁਰਗ ਨੇ ਪਰਿਵਾਰਕ, ਉਹਨਾਂ ਨੂੰ ਆਪਾਂ ਸਾਰਿਆਂ ਨਾਲ ਮੇਲ ਮਿਲਾਪ ਕਰ ਰਹੇ ਹਾਂ।
ਉਹ ਇੱਧਰ ਖੜ ਜਾ ਸਾਈਡ ਤੇ। ਆਪਣੀ ਵੀਡੀਓ ਬਣ
।
ਓ ਸੋਨੇ ਦੀਏ ਥਾਲੀਏ ਨੀ ਚਾਂਦੀ ਦੀਏ ਥਾਲੀਏ, ਸੋਨੇ ਦੀਏ ਥਾਲੀਏ ਨੀ ਚਾਂਦੀ ਦੀਏ ਥਾਲੀਏ, ਮੁੰਡੇ ਨੇ ਕਟਾ ਲੈ ਮੇਰੇ ਵੀਰੇ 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 ਦੀਏ ਥਾਲੀਏ। ਬਈ ਨਾਕਾ ਲਾ ਕੇ ਖੜ ਗਈ ਸਾਲੀ, ਲੈ ਬਰਫੀ ਦੀ ਥਾਲੀ ਵੀ, ਸੋਹਣਾ ਸੂਟ ਸਿਲਕ ਦਾ ਪਾਇਆ। ਉਹ ਲੱਗਦੀ ਬਹੁਤ ਪਿਆਰੀ, ਜੀਜਾ ਚਾਹ ਪੀ ਲੈ, ਲੌਂਗ ਲੈਚੀਆਂ ਵਾਲੀ ਜੀਜਾ ਚਾਹ ਪੀ ਲੈ, ਲੌਂਗ ਲੈਚੀਆਂ ਵਾਲੀ ਜੀਜਾ ਚਾਹ ਪੀ ਲੈ, ਲੌਂਗ ਲੈਚੀਆਂ ਵਾਲੀ, ਲੌਂਗ ਲੈਚੀਆਂ ਵਾਲੀ ਜੀਜਾ ਚਾਹ ਪੀ ਲੈ, ਲੌਂਗ ਲੈਚੀਆਂ ਵਾਲੀ ਜੀਜਾ ਚਾਹ ਪੀ ਲੈ।
ਨਹੀਂ।
ਲੈ ਘੜਾ ਉਹਨੇ ਚੁੱਕ ਵੀ ਲਿਆ ਫਿਰ ਮਨ ਚੰਦਰੀ ਦਾ ਡੋਲੇ, ਉਹ ਮਨ ਚੰਦਰੀ ਦਾ ਡੋਲੇ ਨਾਲ ਬਦਾਮਾਂ ਦੇ, ਘਰ ਲੱਗਦੇ ਢੋਲੇ ਨਾਲ ਬਦਾਮਾਂ ਦੇ, ਢੋਲੇ ਨਾਲ ਬਦਾਮਾਂ ਦੇ, ਢੋਲੇ ਨਾਲ ਬਦਾਮਾਂ ਦੇ ਕੱਜੂ ਵਰਗੇ ਪੋਲੇ ਨਾਲ ਬਦਾਮਾਂ ਦੇ, ਕੱਜੂ ਵਰਗੇ ਪੋਲੇ ਨਾਲ ਬਦਾਮਾਂ ਦੇ, ਕੱਜੂ ਵਰਗੇ ਪੋਲੇ ਨਾਲ ਬਦਾਮਾਂ ਦੇ। ਰਾਈ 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 ਠੰਡੇ ਟੀਕੇ ਦੀ, ਮਨ ਨੂੰ ਸ਼ਾਂਤੀ ਆਈ ਠੰਡੇ ਟੀਕੇ ਦੀ, ਮਨ ਨੂੰ ਸ਼ਾਂਤੀ ਆਈ ਠੰਡੇ ਟੀਕੇ ਦੀ, ਮਨ ਨੂੰ ਸ਼ਾਂਤੀ ਆਈ ਠੰਡੇ ਟੀਕੇ ਦੀ। ਆਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ, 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 ਸੇਰਿਆਂ ਵਾਲਾ ਤੈਨੂੰ ਚਾਅ ਬਣਿਆ ਆਇਆ, ਸੇਰਿਆਂ ਵਾਲਾ ਤੈਨੂੰ ਚਾਅ ਬਣਿਆ ਆਇਆ, ਨਾਲ ਬਰਾਤੀ ਵੀ ਲੈ ਆਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ।
ਮੈਂ ਤੇ ਬਿੰਦਰ ਤੀ। ਲਾਡੀ।
ਮੈਂ ਤੇ ਬਿੰਦਰ ਤੀ।
ਲਾਡੀ।
ਮੈਂ ਤੇ ਬਿੰਦਰ ਤੀ।
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਵੱਖਰੀ ਜਿਹੀ ਹੋਵੇ ਥਾਂ ਮਾਹੀਆ ਵੇ, ਗੱਲ ਤੇਰੀ ਮੇਰੀ ਬਣਦੀ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਗੱਲ ਤੇਰੀ ਮੇਰੀ ਬਣਦੀ ਏ ਤਾਂ ਮਾਹੀਆ। ਢੋਲ ਵੱਜਦੇ ਗਲੀ ਚ ਪੈਂਦੇ ਭੰਗੜੇ, ਹੀਰ ਦੇ ਢੋਲ ਵੱਜਦੇ ਗਲੀ ਚ ਪੈਂਦੇ ਭੰਗੜੇ, ਹੀਰ ਦੇ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਕੈਮਰੇ ਨੂੰ ਅੱਖ ਜਰਾ ਖਿੱਚ ਮੁੰਡਿਆ, ਸਾਡੇ ਲੱਕ ਦੀ ਫੋਟੋ ਖਿੱਚ ਮੁੰਡਿਆ।
ਜਸ਼ਨ, ਇੱਧਰ ਫੋਟੋ ਕਰ ਲੈ, ਇੱਧਰ ਹੋ।
ਅੱਗੇ ਆਂਟੀ, ਥੋੜਾ ਪਿੱਛੇ ਨੂੰ ਹੋਵੋ। ਹਾਂਜੀ, ਸਾਹਮਣੇ ਦੇਖੋ ਗੁਰਮੀਤ ਵੀਰੇ। ਆ ਜਾਓ ਜੀ।
ਬੁੱਢੜੇ ਠੇਰੇ ਕੁੜੀਆਂ ਭੁੱਲ ਗਈਆਂ, ਲੱਭਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ, ਲੱਭਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ, ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ, ਹੋ ਲੱਭਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ, ਲੱਭਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ। ਓਹੋ। ਕੌਣ ਬੁੱਢੜੇ ਠੇਰੇ ਕੁੜੀਆਂ ਭੁੱਲ ਗਈਆਂ, ਹੋ ਲੱਭਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ, ਲੱਭਣੇ ਕਿਵੇਂ ਬਨੇਰੇ। ਕੱਚੇ ਨਾ ਹੀ ਕੱਚੇ ਹਾਰੇ, ਹੁਣ ਪਿੰਡ ਬਦਲ ਗਿਆ। ਆ ਕੇ ਵੇਖ ਮੁਟਿਆਰੇ, ਹੁਣ ਪਿੰਡ ਬਦਲ ਗਿਆ। ਆ ਕੇ ਵੇਖ ਮੁਟਿਆਰੇ, ਹੁਣ ਪਿੰਡ ਬਦਲ ਗਿਆ। ਆ ਕੇ ਵੇਖ ਮੁਟਿਆਰੇ, ਹੁਣ ਪਿੰਡ ਬਦਲ ਗਿਆ। ਆ ਕੇ ਵੇਖ ਮੁਟਿਆਰੇ। ਸਾਰੇ ਪਿੰਡ ਦਾ ਇਕੱਠ ਹੋ ਗਿਆ, ਕੀ ਬੁੱਢੜਾ ਕੀ ਠੇਰਾ। ਉੱਪਰ ਨੂੰ ਜਰਾ ਮਾਰ ਕੇ ਝਾਤੀ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਭਾਂਗੜਾ।
ਸੋ ਅਗਲੀ ਵਾਰ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਪਰ, ਹੈ ਨਾ, ਨਵੀਆਂ ਗੱਲਾਂ ਬਾਤਾਂ ਨਾਲ ਸਾਂਝ ਪਾਵਾਂਗੇ। ਸੋ ਦਿਓ ਇਜਾਜ਼ਤ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।